ਮੁਕੇਰੀਆਂ ਦਾ ਲਖਨਪਾਲ ਪਿਛਲੇ 15 ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ। ਅਧਰੰਗ ਕਾਰਨ ਸਰੀਰ ਕੋਈ ਕੰਮ ਨਹੀਂ ਕਰ ਸਕਦਾ। ਪਰਿਵਾਰ ਵਿੱਚ ਮੇਰੀ ਦੇਖਭਾਲ ਕਰਨ ਵਾਲਾ ਕੋਈ ਨਹੀਂ।
ਲਖਨਪਾਲ।
ਲਖਨਪਾਲ ਜੀ, ਇਹ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ 40 ਦੇ ਲਾਗੇ ਛਾਗੇ।
ਅੱਛਾ, ਇਹ ਦੱਸੋ ਮੈਨੂੰ ਕਿ ਇਹ ਤੁਹਾਨੂੰ ਕੀ ਪ੍ਰੋਬਲਮ ਹੋਈ ਸੀਗੀ?
ਇਹ ਪ੍ਰੋਬਲਮ ਮੈਨੂੰ ਸ਼ੁਰੂ ਤੋਂ ਹੈ ਵੈਸੇ ਥੋੜ੍ਹੀ ਜਿਹੀ। ਮੈਂ ਪਹਿਲੇ ਕੰਮ ਕੁਮ ਕਰ ਲੈਂਦਾ ਸੀਗਾ ਤੇ ਬਾਅਦ ਵਿੱਚੋਂ ਕੋਈ 10-15 ਸਾਲ ਹੋ ਗਏ ਨੇ, ਮੈਂ ਇੱਥੇ ਦਾ ਇੱਥੇ ਹੀ ਬੈਠਾ ਵਾਂ। ਇੱਥੇ ਮਤਲਬ ਮੇਰਾ ਸਰੀਰ ਬਿਲਕੁਲ ਹੀ ਰੁਕ ਗਿਆ।
ਕੀ ਕੰਮ ਕਾਰ ਕਰਦੇ ਸੀ ਪਹਿਲਾਂ?
ਮੈਂ ਪਹਿਲੇ ਰੇਹੜੀ ਲਗਾਉਂਦਾ ਸੀਗਾ।
ਤੇ ਹੁਣ ਕਿੰਨੇ ਟਾਈਮ ਤੋਂ ਤੁਹਾਡੀ ਇਸੇ ਹਾਲਾਤ ਤੇ ਤੁਸੀਂ ਇੱਥੇ ਰਹਿ ਰਹੇ ਹੋ?
ਇਹਨੂੰ ਮੈਨੂੰ ਜੀ ਘੱਟੋ ਘੱਟ ਵੀ 15 20 15 ਕੁ ਸਾਲ।
ਇਸੇ ਹਾਲਾਤਾਂ 'ਚ?
ਹਾਂਜੀ।
ਤੇ ਤੁਹਾਡਾ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ? ਰੋਟੀ ਪਾਣੀ ਕੌਣ ਕਰਦਾ ਤੁਹਾਡਾ?
ਮੇਰੇ ਆਂਢ ਗੁਆਂਢ ਦੇ ਲੋਕ ਥੋੜ੍ਹੀ ਬਹੁਤੀ ਮਦਦ ਕਰ ਦਿੰਦੇ ਆ ਤੇ ਕਿਸੇ ਟਾਈਮ ਮੈਨੂੰ ਭੁੱਖੇ ਵੀ ਸੌਣਾ ਪੈ ਜਾਂਦਾ ਤੇ ਕਿਸੇ ਵੇਲੇ ਨਹੀਂ ਮਦਦ ਹੁੰਦੀ।
ਅੱਛਾ, ਇਹ ਦੱਸੋ ਤੁਹਾਡਾ ਪਰਿਵਾਰ ਕਿੱਥੇ ਹੈ? ਕੌਣ ਕੌਣ ਪਰਿਵਾਰ 'ਚ ਹੈ?
ਮੇਰੇ ਪਰਿਵਾਰ 'ਚ ਕੋਈ ਵੀ ਨਹੀਂ।
ਅਕੇਲੇ?
ਅਕੇਲੇ।
ਤੇ ਭੈਣ ਭਰਾ ਕੋਈ?
ਭੈਣ ਭਰਾ ਕੋਈ ਵੀ ਨਹੀਂ, ਮਾਤਾ ਪਿਤਾ ਦੀ ਡੈਥ ਹੋ ਗਈ ਸੀ।
ਤੇ ਜਦੋਂ ਤੁਸੀਂ ਬਿਮਾਰ ਹੋ ਜਾਂ ਕੁਝ, ਬਾਥਰੂਮ ਕਿੱਥੇ ਜਾਂਦੇ ਹੋ, ਕਿਸ ਤਰ੍ਹਾਂ ਜਾਂਦੇ ਹੋ?
ਬਾਥਰੂਮ ਵਗੈਰਾ ਜਾਣਾ ਹੋਵੇ ਤੇ ਨਾਲ ਹੀ ਹੈ ਵੈਸੇ ਥੋੜ੍ਹਾ ਜਿਹਾ, ਪਰ ਬੜੇ ਔਖੇ ਹੋ ਕੇ ਜਾਣਾ ਪੈਂਦਾ।
ਕਿਸ ਰੋਕ ਰੋਕ ਕੇ ਜਾਂਦੇ ਹੋ?
ਹਾਂਜੀ।
ਇਹ ਦੱਸੋ ਤੁਸੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਹੋਰ ਲੋਕਾਂ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ?
ਮੈਂ ਇਹੀ ਮੰਗ ਕਰਦਾ ਕਿ ਮੈਨੂੰ ਠੀਕ ਕੀਤਾ ਜਾਵੇ, ਮੈਂ ਆਪਣੇ ਪੈਰਾਂ 'ਤੇ ਚੱਲ ਸਕਾਂ ਤੇ ਕੋਈ ਕਾਰੋਬਾਰ ਆਪੇ ਵੀ ਕਰ ਸਕਾਂ ਤੇ ਮਿਹਨਤ ਮਜ਼ਦੂਰੀ ਕਰ ਸਕਾਂ।
ਇਹ ਜਿਹੜੇ ਵਿਅਕਤੀ ਇੱਥੇ ਰਹਿ ਰਹੇ ਆ, ਇਹ ਕਦੋਂ ਤੋਂ ਰਹਿ ਰਹੇ ਔਰ ਕਿਸ ਹਾਲਾਤਾਂ 'ਚ ਰਹਿ ਰਹੇ ਇੱਥੇ?
ਇਹ ਸਰ ਇੱਥੇ ਇਹਨਾਂ ਦੇ ਫਾਦਰ ਸਾਹਿਬ ਹੀ ਸਕੇ ਨਹੀਂ ਹੈਗੇ ਤੇ ਇਹਦੀ ਹਾਲਤ ਦੇਖ ਕੇ ਉਹ ਵੀ ਇੱਥੋਂ ਚਲਾ ਗਿਆ। ਉਹ ਸ਼ਾਇਦ ਲੁਧਿਆਣੇ ਸੁਣਿਆ ਕਿ ਰਹਿੰਦੇ ਨੇ। ਇਹਨੂੰ ਵਿਚਾਰੇ ਨੂੰ ਇਸੇ ਹਾਲਤ 'ਚ ਛੱਡ ਕੇ ਚਲਾ ਗਿਆ। ਤੇ ਜਿੱਦਾਂ ਦੀ ਇਹਦੀ ਹਾਲਤ ਹੈ, ਇਹਨੂੰ ਕੋਈ ਰੋਟੀ ਵਿਚਾਰਾ ਕੋਈ ਦਿੰਦਾ, ਕੋਈ ਨਹੀਂ ਦਿੰਦਾ, ਕੋਈ ਪਰਮਾਨੈਂਟ ਨਹੀਂ, ਮਤਲਬ ਕਿ ਬਿਮਾਰ ਹੁੰਦਾ ਆ, ਕੋਈ ਹੈਲਪ ਕਰ ਦਿੰਦਾ ਆ, ਮੈਡੀਸਨ ਜੇ ਮਿਲ ਗਈ, ਰਾਤ ਚੀਕਦਾ ਰਹਿੰਦਾ। ਸਰਦੀਆਂ ਦੇ ਵਿੱਚ ਤੇ ਮਤਲਬ ਕਿ ਕਿੱਦਾਂ ਕਹਿ ਲਈਏ ਕਿ ਜਿੱਦਾਂ ਨਾ ਨਰਕ ਹੀ ਭੋਗਦਾ ਵਿਚਾਰਾ, ਬਹੁਤ ਬੁਰੀ ਹਾਲਤ ਹੈ ਇਹਦੀ। ਤੇ ਹਾਂਜੀ, ਗੁਆਂਢੀ ਹੋ ਗਿਆ।
ਤੁਸੀਂ ਗੁਆਂਢੀ ਹੋ?
ਅਸੀਂ ਇਹਦੀ ਹਲਕੀ ਜਿਹੀ ਮਦਦ ਕਰ ਸਕਦੇ ਹਾਂ, ਕਿਤੇ ਰੋਟੀ ਦੇ ਦਿੱਤੀ, ਕਿਤੇ ਬਿਮਾਰ ਹੋ ਗਿਆ ਦਵਾਈ ਲੈ ਦਿੱਤੀ। ਬਾਕੀ ਟੋਇਲਟ ਲੈਟਰਿੰਗ ਵਿਚਾਰੇ ਦੀ ਉਹ ਤਕਰੀਬਨ ਔਖਾ, ਬਹੁਤ ਜ਼ਿਆਦਾ ਔਖਾ।
ਕੀ ਹੁਣ ਤੁਸੀਂ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਚਾਹੁੰਦੇ ਹਾਂ ਕਿ ਇਸ ਵਿਚਾਰੇ ਦਾ ਕੋਈ ਸੰਸਥਾ ਅੱਗੇ ਆਏ, ਇਹਦਾ ਹੱਲ ਕੀਤਾ ਜਾਏ, ਇਹਨੂੰ ਵਿਚਾਰੇ ਨੂੰ ਕਿਤੇ ਇਦਾਂ ਦੇ ਟਿਕਾਣੇ ਤੇ ਪਹੁੰਚਾਇਆ ਜਾਏ ਜਿੱਥੇ ਇਹਦਾ ਆਉਣ ਵਾਲੇ ਦਾ ਬੱਚਿਆਂ ਦਾ ਜੀਵਨ ਹੈ ਜਿਹੜਾ ਚੰਗਾ।
ਸਰ ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੰਦੇ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਚੱਲ ਰਿਹਾ ਜੀ। ਕਾਫੀ ਸਾਲ, 10-12 ਸਾਲ ਮੈਨੂੰ ਵੀ ਹੋ ਗਏ ਜੀ ਦੇਖਦੇ। ਜਿੱਦਾਂ ਜ਼ਰੂਰਤ ਪੈਂਦੀ ਆ, ਅਸੀਂ ਆਪਣੇ ਅਨੁਸਾਰ ਕਰ ਦਈਦਾ ਜੀ। ਫਿਰ ਵੀ ਅਸੀਂ ਇਹੀ ਚਾਹੁੰਦੇ ਹਾਂ ਕਿ ਕੋਈ ਸੰਸਥਾ ਕੋਈ ਹੱਥ ਪੱਲਾ ਬੰਦੇ ਨੂੰ ਫੜਾਏ ਕਿ ਜਿਹੜਾ ਇਹਦਾ ਆਉਣ ਵਾਲਾ ਟਾਈਮ ਸੌਖਾ ਲੰਘੇ ਥੋੜ੍ਹਾ ਤੇ ਆਪਣੇ ਪੈਰਾਂ 'ਤੇ ਆ ਕੇ ਆਪਣੀ ਮਿਹਨਤ ਕਰੇ। ਦੇਖੋ ਜੀ, ਬੰਦਾ ਵੀ ਆਪਣੇ ਮੂੰਹੋਂ ਕਹਿੰਦਾ ਕਿ ਮੈਂ ਮਿਹਨਤ ਕਰਨਾ ਚਾਹੁੰਦਾ, ਪਰ ਉਹ ਵਿਚਾਰਾ ਇਸ ਹਾਲਾਤਾਂ 'ਚ ਹੀ ਇੰਨੀ, ਉਹਦੇ ਕੋਲ ਟੋਇਲਟ ਜਾਣਾ ਬੜਾ ਮੁਸ਼ਕਿਲ ਹੈ, ਉਹ ਵਿਚਾਰਾ ਕਿੱਦਾਂ ਇਹ ਸਭ ਕੁਝ ਮੈਨੇਜ ਕਰੇਗਾ ਜੀ। ਇਹੀ ਚਾਹੁੰਦੇ ਕੋਈ ਇਹਦੀ ਸੰਸਥਾ ਵਗੈਰਾ ਇਹਦਾ ਹੱਥ ਕੋਈ ਫੜੇ ਤੇ ਇਹਨੂੰ ਪੈਰਾਂ 'ਤੇ ਲਿਆਏ ਤੇ ਆਪਣੀ ਮਿਹਨਤ ਕਰੇ ਜੀ।
ਕਰਦੇ?
ਇਹ ਲਖਨਪਾਲ ਪਿਛਲੇ 14-15 ਸਾਲ ਤੋਂ ਡਿਸੇਬਲ ਹੈ ਔਰ ਇਹ ਆਪਣਾ ਸਰੀਰ ਨਹੀਂ ਸਾਂਭ ਪਾਉਂਦਾ।
ਔਰ ਇਹਦੇ ਆਂਢੀ ਗੁਆਂਢੀ ਇਹਦੀ ਰੋਟੀ ਦੀ ਮਦਦ ਕਰ ਦਿੰਦੇ ਆ, ਕਦੀ ਦਵਾਈਆਂ ਦੀ ਮਦਦ ਕਰ ਦਿੰਦੇ ਆ। ਇਹਨਾਂ ਨੇ ਗਗਨ ਜੀ ਨੇ ਇਹ ਸੰਸਥਾ, ਇਹਨਾਂ ਕਦੀ ਕੋਈ ਕੋਈ ਨਾ ਕੋਈ ਆ ਕੇ ਇਹਨਾਂ ਦੀ ਮਦਦ ਕਰਦਾ, ਲੇਕਿਨ ਆਪਣੇ ਸਰੀਰ ਨੂੰ ਇਹ ਖੜਾ ਨਹੀਂ ਕਰ ਸਕਦਾ। ਇਹਦਾ ਲੈਟਰਿਨ ਬਾਥਰੂਮ ਦਾ ਵੀ ਬਹੁਤ ਪਰੇਸ਼ਾਨੀ ਹੈ। ਤੇ ਕੋਈ ਇਦਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਜਿਹੜਾ ਫਿਜ਼ੀਓਥੈਰੇਪੀ ਨਾਲ ਜਾਂ ਹੋਰ ਦਵਾਈਆਂ ਨਾਲ ਇਹਨੂੰ ਠੀਕ ਕਰਨ ਤੇ ਇਹ ਆਪਣੇ ਜੀਵਨ ਜਿਹੜਾ ਚੰਗੇ ਢੰਗ ਨਾਲ ਗੁਜ਼ਾਰਾ ਕਰ ਸਕੇ।
ਹਿਮਾਂਸ਼ੂ ਸਾਹਿਬ, ਜਿਸ ਤਰ੍ਹਾਂ ਦੇਖ ਰਿਹਾ ਕਿ ਘਰ ਦੇ ਵਿੱਚ ਕਿੰਨੀ ਸਮੈਲ ਹੈ, ਕਿ ਲੱਗਦਾ ਕਿ ਕਈ ਤਰ੍ਹਾਂ ਦਾ ਕੋਈ ਬਾਥਰੂਮ ਵਗੈਰਾ ਵੀ ਵਿੱਚੇ ਹੀ ਹੋ ਜਾਂਦਾ ਹੋਊਗਾ?
ਦੇਖੋ, ਇਹਦੇ ਨਾਲ ਬੈਕਟੀਰੀਆ ਫੈਲਦੇ ਨੇ, ਉਹਦੇ ਨਾਲ ਬਿਮਾਰ ਜ਼ਿਆਦਾ ਰਹਿੰਦਾ ਬੈਕਟੀਰੀਆ, ਕਿਉਂਕਿ ਸਫਾਈ ਦੀ ਲੋੜ ਹੈ ਇੱਥੇ। ਤੇ ਜਿੰਨੇ ਗੁਆਂਢੀਆਂ ਦੀ ਜ਼ਰੂਰਤ, ਜਿੰਨਾ ਉਹ ਕਰ ਸਕਦੇ ਉਹ ਕਰ ਰਹੇ ਆ, ਲੇਕਿਨ ਹਰ ਕੋਈ 24 ਘੰਟੇ ਤੇ ਮਦਦ ਨਹੀਂ ਕਰ ਸਕਦਾ ਤੇ ਬੈਕਟੀਰੀਆ ਕਾਫੀ ਫੈਲਦੇ ਆ, ਉਹਦੇ ਨਾਲ ਵੀ ਪ੍ਰੋਬਲਮ ਵੱਧਦੀ ਹੈ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।